Nahar punjabi vlogs ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਨੂੰ ਪਿੰਡ ਜਾਗੋਵਾਲ, ਜਿੱਥੇ ਸੁਖਵਿੰਦਰ ਸਿੰਘ ਬੱਬੂ ਜੀ ਤੇ ਅਰਜਨ ਸਿੰਘ ਕਰਿਆਨਾ ਸਟੋਰ ਤੇ ਜਨਰਲ ਸਟੋਰ, ਜਿਨ੍ਹਾਂ ਨੇ ਅੱਜ ਤਪਦੀ ਗਰਮੀ ਵਿੱਚ ਲੋਕਾਂ ਨੂੰ ਰਾਹਤ ਦੇਣ ਵਾਸਤੇ ਇਹ ਠੰਡੇ ਔਰ ਮਿੱਠੇ ਜਲ ਦੀ ਛਬੀਲ ਲਾਈ ਆ, ਉਹ ਤੁਹਾਨੂੰ ਲਾਈਵ ਦਿਖਾਉਂਦੇ ਆ, ਕਿਉਂਕਿ ਇਹ ਪੁੰਨ ਦਾ ਕੰਮ ਹੁੰਦਾ ਕਿ ਇੰਨੀ ਗਰਮੀ ਦੇ ਵਿੱਚ ਜਿਹੜਾ ਲੋਕਾਂ ਨੂੰ ਰਾਹਤ ਦਵਾਈ ਜਾਵੇ। ਇਹ ਨੇ ਫੌਜੀ ਸਾਹਿਬ। ਪਿਆਓ, ਸਾਰਿਆਂ ਨੂੰ ਪਿਆਓ। ਆਉਂਦੇ ਹੋਏ ਰਾਹੀਆਂ ਨੂੰ ਜਿਹੜਾ ਵਾ ਉਹ ਜਲ ਛਕਾਇਆ ਜਾ ਰਿਹਾ ਸੇਵਾ ਕਰਦੇ ਹੋਏ। ਇਹ ਨੇ ਅਰਜਨ ਸਿੰਘ ਦੀ ਵਾਈਫ, ਜਿਹੜੇ ਆ ਉਹ ਜੂਠੇ ਭਾਂਡੇ ਮਾਂਜ ਕੇ ਸੇਵਾ ਕਰਦੇ ਹੋਏ। ਇਹ ਨੇ ਬਹੁਤਾ ਪੁੰਨ ਦਾ ਕੰਮ, ਕਿਉਂਕਿ ਜਿਹੜੀ ਅੱਜ ਕੱਲ੍ਹ ਪੰਜਾਬ 'ਚ ਜਿਹੜੀ ਗਰਮੀ ਆ ਉਹ ਚਾਲੀ ਪੰਤਾਲੀ ਡਿਗਰੀ ਤੋਂ ਉੱਪਰ ਚੱਲ ਰਿਹਾ ਤਾਪਮਾਨ। ਲੋਕਾਂ ਦਾ ਜੀਣਾ ਇਸ ਗਰਮੀ ਨੇ ਹਰਾਮ ਕੀਤਾ ਹੋਇਆ, ਪਰ ਫਿਰ ਵੀ ਕੁਝ ਦਾਨੀ ਸੱਜਣ ਹੁੰਦੇ ਹਨ ਜਿਹੜੇ ਲੋਕਾਂ ਨੂੰ ਕਿਸ ਤਰੀਕੇ ਨਾਲ ਜਿਹੜੀ ਆ ਰਾਹਤ ਦਵਾਉਂਦੇ ਰਹਿੰਦੇ ਹਨ। ਇਹ ਵੀਡੀਓ ਕਿਸ ਤਰ੍ਹਾਂ ਤੁਹਾਨੂੰ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਤੁਹਾਨੂੰ ਹੋਰ ਵੀ ਆਪਾਂ ਵੀਡੀਓ ਜਿਹੜੀ ਆ ਹੋਰ ਵੀ ਇਹੋ ਜਿਹੀਆਂ ਕਰਦੀ ਹੋਏ। ਜਿਹੜਾ ਜਿਹੜਾ ਇਸ ਵੀਡੀਓ ਨੂੰ ਦੇਖ ਰਿਹਾ, ਉਹ ਤੁਸੀਂ ਵੀ ਇੱਥੇ ਆਣ ਕੇ ਇਹ ਪਾਣੀ ਦੀ ਜਿਹੜੀ ਉਹ ਛਕ ਸਕਦੇ ਹੋ। ਗਰਮੀ ਤੋਂ ਰਾਹਤ ਪਾਉਣ ਵਾਸਤੇ ਇਹ ਜ਼ਰੂਰੀ ਜਿਹੜੀ ਹੈ ਸੇਵਾ ਜਿਹੜੀ ਲਗਾਈ ਗਈ ਆ, ਇਹਦੇ ਵਿੱਚ ਯੋਗਦਾਨ ਪਾਓ। ਕਿਸ ਤਰ੍ਹਾਂ ਦੀ ਵੀਡੀਓ ਲੱਗੀ? ਧੰਨਵਾਦ। ਸੋ ਮਿਹਰਬਾਨੀ।